ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਸੰਧੂ ਆਏ ਹਾਂ ਜੀ। ਕਿਹੜਾ ਸੰਧੂ ਆ ਪੁੱਛ ਕੇ ਦੱਸਾਂਗੇ। ਤੇ ਦੋ ਵਹਿੜਾਂ ਲੈ ਕੇ ਆਏ ਹਾਂ ਜੀ, ਠੀਕ ਆ। ਜਰਸੀਆਂ, ਪੰਜਾਬ ਵਾਲੀ ਜਰਸੀ ਆ, ਇੱਕ ਸੂਈ ਸਵਾਈ ਆ ਤੇ ਇੱਕ ਹੈਗੀ ਗੱਭਣ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ? ਭਰਪੂਰ
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ।
ਨੰਬਰ ਬੋਲੋ ਪਹਿਲਾਂ ਤਾਂ ਜੀ।
99154 66734।
991
54 66734।
66734।
34 ਹਾਂ।
ਤੇ ਵੀਰੇ ਪਿੰਡ?
ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪਿਆ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦਾ।
ਠੀਕ ਹੈ ਜੀ। ਤੇ ਨੇੜੇ ਤੇੜੇ ਆਪਣੇ ਜੀ?
ਨੇੜੇ ਆਪਣੇ ਪਾਸੇ ਇਧਰੋਂ ਭਦੌੜ ਆ ਗਿਆ, ਇਧਰਲੀ ਸਾਈਡ ਤਪਾ ਆ ਗਿਆ, ਬਰਨਾਲੇ ਵਾਲੇ ਪਾਸੋਂ ਸਹਿਣਾ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਜੀ।
ਹਾਂ, ਦੋ ਨਗ ਆ, ਦੋ ਜਰਸੀਆਂ ਨੇ, ਜਰਸੀਆਂ ਟੌਪ ਦੇ ਨਗੀਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਗੱਭਣ ਵੱਛੀ ਆ, ਇੱਕ ਸੂਈ ਆ।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਨੇ ਸਕਰੀਨ ਤੇ ਸੂਈ ਸਵਾਈ, ਇੱਧਰ ਜੀ ਇਹਦੀ ਗੱਲ ਕਰਦੇ ਹਾਂ। ਤੇ ਕਦੋਂ ਸੂਈ ਹੈ ਵੀਰੇ ਇਹ?
ਇਹ ਮੰਨ ਲਾ ਜੀ ਪਰਸੋਂ ਹੱਥ ਨੇ ਸੂਈ ਆ, 2 ਦਿਨ ਦੀ ਕਹਿ ਲਓ, ਕੱਲ ਦੀ ਸੂਈ ਕਹਿ ਲਓ।
ਓਕੇ ਜੀ, ਪਰਸੋਂ ਹੱਥ ਨੇ ਸੂਈ ਆ। ਤੇ ਜੇਰ ਜਪੜਾ ਨਾ ਸਰ?
ਹਾਂ, ਪਰਸੋਂ ਹੱਥ ਨੇ ਸੂਈ, ਜੇ ਜੋ ਡਾਨਾ ਸਾਰਾ ਕੁਛ ਆਪਣੇ ਕੋਲੇ ਵੀਡੀਓ ਪਈ ਆ ਬਕਾਇਦਾ।
ਠੀਕ ਹੈ ਜੀ। ਓਕੇ ਜੀ।
ਬਾਕੀ ਆਪਦੀਆਂ ਧਾਰਾਂ ਦੇ ਕੇ ਇੱਕ ਗੱਲ ਹੈਗੀ ਆ ਥੋੜਾ ਜਿਹਾ ਵੀ 2-4 ਦਿਨ ਪਹਿਲਾਂ ਜ਼ਰੂਰ ਸੂਈ।
ਪਹਿਲਾਂ ਸੂਪੀ, ਠੀਕ ਹੈ।
ਹਾਂ, ਲੈ ਬੋਲਾ ਥੋੜਾ ਜਿਹਾ ਕੱਚਾ ਹੀ ਆ, ਮੰਨ ਲਾ ਚੀਪੀਆਂ ਕੋਈ ਆ।
ਠੀਕ ਹੈ ਜੀ। ਤੇ ਹੁਣ ਬੋਲਾ ਕਿੰਨਾ ਹੋਊਗਾ?
ਹੁਣ ਮੰਨ ਲਓ ਵੀ 10-11 ਲੀਟਰ ਬੋਲਾ ਹੈਗਾ।
ਕਿੰਨਾ ਕੱਢ ਦੂਗੀ?
ਦੁੱਧ ਤਾਂ ਦੇਖੋ ਜੇ ਪੂਰੀ ਸਹੀ ਢੰਗ ਤੇ ਸੂੰਦੀ 4 ਦਿਨ ਨਾਲ ਪਹਿਲਾਂ ਨਾ ਸੂੰਦੀ ਤਾਂ 25 ਕਿਲੋ ਹੀ ਪਾਉਣਾ ਸੀ, ਹੁਣ ਅਗਲਾ 20 ਮੰਨ ਕੇ ਲੈ।
ਹੁਣ? ਓਕੇ ਜੀ, ਕੱਢੋ ਇਹਨੂੰ ਬਾਹਰ ਨੂੰ ਤੋੜ ਕੇ ਦਿਖਾਈਏ। ਤੇ ਬਾਕੀ ਦਾ ਛੋਟੀ ਨਾ ਮੰਨ ਕੇ ਆਇਓ, ਪੰਜਾਬ ਵਾਲੀ ਜਰਸੀ ਹੈ ਵੀਰੇ। ਆਹ ਦੇਖੋ ਜੀ, ਕਰਮ ਵਾਲੀ ਦਾ ਲੇਵਾ ਪੂਰਾ ਵਧੀਆ। ਤੇ ਹਜੇ ਸ਼ਾਮ ਤੱਕ ਲੇਵਾ ਹੋਰ ਵੀ ਤਿਆਰ ਕਰ ਲੈਣਾ। ਮਗਰ ਕੀ ਆ ਗਿਆ ਜੀ ਇਹਦੇ? ਬੱਚਾ ਆ ਗਿਆ।
ਮਗਰ ਅੱਛਾ ਜੀ।
ਓਕੇ ਜੀ, ਮਗਰ ਬੱਚਾ ਆ ਗਿਆ। ਆਹ ਕਰੋ ਚੈੱਕ। ਤੇ ਬਾਕੀ ਦਾ ਛੋਟੀ ਨਾ ਮੰਨ ਕੇ ਆਇਓ। ਤੇ ਸਹੀ ਗੱਲ ਕਰੀਏ, 20 ਕਿਲੋ ਦੁੱਧ ਵਾਕਈ ਦੇ ਦੇਣਾ ਬਾਈ ਨੇ, ਤੁਸੀਂ ਭਾਵੇਂ ਦੀ ਕਿਲੋ ਘੱਟ ਮੰਨ ਲਿਓ। ਠੀਕ ਹੈ ਜੀ।
ਬਾਕੀ ਹਲੇ ਤਾਂ ਵੈੜ ਹੀ ਅੱਧੀ ਲੱਗਦੀ ਆ, ਸੂਏ ਸਾਈ ਦੀ ਭੰਨੀ ਵੀ ਆ ਕੁਛ ਤਾਂ ਥੋੜੀ।
ਠੀਕ ਹੈ। ਸੂਆ ਦੂਜਾ ਹੀ ਹੈ ਨਾ ਜੀ ਇਹਦਾ, ਰੇ ਨਾਲ ਦੂਜਾ ਸੂਆ ਗਾ।
ਹਾਂ, ਸੂਆ ਦੂਜਾ ਜਮਾ ਹਾਂ, ਬਾਕੀ ਸੀਲ ਸੂਲ ਦਾ ਪੂਰੀ।
ਆਹ ਦੇਖੋ ਜੀ, ਭਾਵੇਂ ਦੀ ਵਿਹੜੇ ਦੇ ਵਿਚਾਲੇ ਖੜਾ ਕੇ, ਭਾਵੇਂ ਸੱਥ ਦੇ ਵਿੱਚ ਬੰਨ ਕੇ ਜੋਈ ਚਲੋ, ਐ ਨਹੀਂ ਵੀ ਹਿੱਲ ਜੂ ਹਨਾ।
ਹਾਂ, ਬਾਕੀ ਥਣ ਚੋਣ ਇਹੋ ਜਿਹਾ ਲੱਗਿਆ ਗੱਲ ਸਾਡੇ।
ਓਕੇ ਜੀ, ਓਕੇ। ਤੇ ਬਾਕੀ ਆਹ ਦੇਖੋ, ਕੁਆਲਿਟੀ ਪੂਰੀ ਵਧੀਆ। ਸੂਆ ਥੋੜਾ ਜਿਹਾ ਹਜੇ ਮੰਨਿਆ ਵਾ ਹਨਾ।
ਹਾਂ, ਜਦੋਂ ਵੈੜ ਕੁੱਖ ਚੱਕ ਕੇ ਇਹੀ ਵੇਖੀ ਹਲੇ ਘਰ ਦਾ ਮਨ ਕੀ ਸੂਈ ਆ ਵੈੜ।
ਓਕੇ ਜੀ, ਠੀਕ ਹੈ ਜੀ, ਠੀਕ ਹੈ। ਆਹ ਕਰੋ ਚੈੱਕ, ਨੇੜ ਤੋਂ ਥਣ ਲੇਵਾ ਕਰੋ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 2:30 ਵਜੇ ਦਾ ਹੈ, 3 ਘੰਟੇ ਪਏ ਆ ਚਵਾਈ ਚ ਬਾਕੀ ਹੈ ਨਾ ਵੀਰੇ।
ਹਾਂਜੀ ਹਾਂਜੀ,
ਤੇ ਉਹਦੇ ਨੂੰ ਬਾਲ ਢਿੱਲਾਂ ਕੱਢ ਕੇ ਕਰਮਾਂ ਨੇ ਪੂਰੀ ਤਿਆਰ ਹੋ ਜਾਣਾਗਾ। ਆਹ ਦੇਖੋ ਜੀ, ਸੂਈ ਸਵਾਈ।
ਸੂਈ ਸਵਾਈ ਅਗਲਾ ਦੀ ਤਸੱਲੀ ਕਰਕੇ ਲੈ ਜੂ ਜਮਾ।
ਧਾਰਾਂ ਤਾਂ ਅਗਲੇ ਨੇ ਮਾਰਨੀਆਂ ਆਪਦੀਆਂ ਮਾਰ ਲੂ।
ਹਾਂ, ਤਾਰਾਂ ਮਾਰਨੀਆਂ ਕੀ ਜਿਵੇਂ
ਤੇ ਬਾਕੀ ਦੀ ਗੱਲ ਵੀਡੀਓ ਕਾਲ ਤੇ ਭਾਵੇਂ ਦੀ ਮਾਰ ਲਿਓ ਧਾਰਾਂ ਹਨਾ।
ਉਹ ਅਗਲੇ ਦੀ ਜਿਵੇਂ ਮਰਜ਼ੀ ਦੇਖ, ਆਪਣੀ ਖੁੱਲੀ ਛੁੱਟੀ ਹੁੰਦੀ ਆ ਲਾਂਭੇ ਦੇਣ ਨੂੰ, ਅਗਲਾ ਦੀ ਤਸੱਲੀ ਕਰਕੇ ਲਿਆ।
ਠੀਕ ਹੈ ਜੀ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਬੱਚਾ ਮਗਰ ਆ ਗਿਆ, ਬੱਚਾ ਹਨਾ।
ਬੱਚਾ ਮਗਰ
ਠੀਕ ਆ। ਤੇ ਕੁਆਲਿਟੀ ਦੀ ਕੋਈ ਵੀ ਕਮੀ ਨਹੀਂ, ਪੰਜਾਬ ਵਾਲੀ ਜਰਸੀ ਹੈਗੀ। ਠੀਕ ਹੈ।
ਪੂਰੀ ਫੁੱਲ ਆ।
ਤੇ
ਕੱਦ ਹੈ, ਹਾਈਟ, ਕੱਦ ਸਾਰਾ ਕੁਝ ਓਕੇ।
ਲੰਮਾਈ ਲੰਮੂਈ ਬਹੁਤ ਹਨ, ਲੈਂਥ। ਠੀਕ ਹੈ ਜੀ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਇਹਦੀ ਅੱਜ ਦੀ ਘੜੀ ਬਸ ਮੰਨ ਲਾ ਵੀ 67,000 ਦੀ ਦੇ ਦਾਂਗੇ ਆਪਾਂ।
ਮਾਨਤਾਨ।
ਮਾਨ ਤਾਨ ਕਰ ਦਾਂਗੇ ਛੋਟ ਸੱਪੇ ਵਾਲਾ। ਊਂ ਤੈਨੂੰ ਪਤਾ ਹੀ ਵੈੜ 85,000 ਦੂਗੀ।
ਬਾਕੀ ਦਾ ਥਣ ਭਾਂਡੇ ਵਾਲੀ ਆ, ਉਹੋ ਜੀ ਗੱਲ ਨਹੀਂ ਹੈਗੀ।
ਬਸ। ਬਾਕੀ ਹੁਣ ਤਾਂ ਸੱਕ ਨਿਕਲੀ ਵੀ ਆ, 4 ਦਿਨ ਸਾਂਭ ਕੇ ਦੁੱਧ ਤੇ ਤਾਂ ਆਈ ਜਾਣਾ।
ਬਾਕੀ ਦਾ ਜਰਸੀ ਆ ਤੇ ਲੇਵਾ HF ਵਾਲਾ।
ਇਹ ਚ
ਹਾਂ, ਤੇ ਥਣ ਮੁੱਠੀ ਵਾਲਾ ਲੱਗਿਆ ਵਾ। ਤੇ ਹੁਣ ਆਪਾਂ 2 ਨੰਬਰ ਦੀ ਜਰਸੀ ਦੀ ਗੱਲ ਕਰ ਲਈਏ। ਇਹ ਥੋੜੀ ਐਰ ਸ਼ਹਿਰ ਨਾਲ ਆ ਗਈ ਜਰਸੀ, ਹੈ ਨਾ ਜੀ?
ਇਹ ਹੈ ਸ਼ਹਿਰ ਦੇ ਵਿੱਚ ਆ ਗਈ। ਹਾਂ, ਇਹਦੇ ਚ ਨਾ ਥੋੜੇ ਡੱਬ ਦੋ ਆ ਗਏ।
ਠੀਕ ਹੈ ਜੀ।
ਇਹ ਹੈ ਸ਼ਹਿਰ ਦੇ ਨਾਲ ਜਰਸੀ ਹੈ।
ਪਲੂਣ ਆ ਜੀ ਇਹ?
ਇਹ ਦੂਜਾ ਸੂਆ।
ਦੂਜਾ ਸੂਆ, ਠੀਕ ਹੈ ਜੀ।
ਹਾਂ, ਮੰਨ ਲਾ ਵੀ ਬਲੂਨ ਦਾ 15 ਕਿਲੋ ਦੁੱਧ ਪਾਇਆ ਵਾ, ਐਤਕੀ 18 ਕਿਲੋ ਦੁੱਧ ਦੇਖ ਖੁੱਲਾ ਪਾ ਦੂਗੀ।
ਇਹ ਵੀ ਦੂਜਾ ਸੂਆ। ਐਤਕੀ ਕਿੰਨਾ ਕੱਢ ਦੂੰ?
ਬਾਕੀ ਹਾਲੇ ਦੀ ਸਾਂਭ ਦੇ ਸਰ।
ਓਕੇ ਜੀ, ਕੱਢੋ ਇਹਨੂੰ ਬਾਹਰ ਨੂੰ, ਤੋਰ ਕੇ ਦਿਖਾਈਏ। ਸੀਲ ਠੰਡੀ ਫੁੱਲ ਆ।
ਮੈਂ ਖਾਂ ਤਾਂ ਕੋਈ ਨਹੀਂ, ਸੀਲ ਠੰਡੀ ਦਾ ਤੈਨੂੰ ਪਤਾ ਇਹਨਾਂ ਦਾ ਕੋਈ ਨਹੀਂ ਹੁੰਦਾ।
ਬਾਕੀ ਤਾਂ ਬੱਚੀ ਕੁਆਲਿਟੀ ਵਾਲੀ। ਓਕੇ ਜੀ।
ਲੈ ਬਾਕੀ ਢਿੱਲਾਂ ਢੁੱਲਾਂ।
ਬਾਕੀ ਤਾਂ ਆਪਾਂ ਡੰਗਰ ਦੇਖ ਕੇ ਲੈ ਕੇ ਆਉਂਦੇ ਆ।
ਹਾਂ, ਬਾਕੀ ਅਗਲਾ ਆਪਦੀ ਭਾਈ ਚਾਰ ਸਪੇਰੋਂ ਦੇਖ ਕੇ ਤਸੱਲੀ ਕਰੇ, ਪੈਸੇ ਦੇ ਕੇ ਬਸ ਵੱਡੀ ਗੱਲ ਤਾਂ।
ਠੀਕ ਹੈ ਜੀ, ਆ ਦੇਖੋ, ਕਰੋ ਚੈੱਕ। ਦੇਖ ਕੇ, ਹਾਂ, ਪੈਸੇ ਲਾਉਣੇ ਕਿਸੇ ਭੈਣ ਭਰਾ ਨੇ ਆਪਦੇ, ਦੇਖ ਕੇ ਲੈ ਕੇ ਜਾਵੇ, ਕਿਉਂਕਿ ਪੇਮੈਂਟ ਅਗਲੇ ਨੇ ਲਾਉਣੀ, ਅਗਲੇ ਦਾ ਤਸੱਲੀ ਕਰਨ ਦਾ ਹੱਕ ਬਣਦਾ।
ਹਾਂ, ਹੱਥ ਹੱਥ।
ਮੁੜ ਕੇ ਲਾਂਭੇ ਦੇ। ਆ ਦੇਖੋ, ਫੇਸ ਕਰੋ ਚੈੱਕ, ਫੇਸ ਬਹੁਤ ਪਿਆਰਾ ਹੈ ਨਾ ਵੀਰੇ?
ਹਾਂਜੀ,
ਓਕੇ ਜੀ। ਆ ਦੇਖੋ।
ਬਾਕੀ ਉਹ ਵੀ ਜਾਨ ਪ੍ਰਾਣ ਵਾਲੀ ਆ, ਬੋਲ ਤੋੜ ਪਈ ਆ।
ਐਤਕੀ ਫਿਰ ਕਿੰਨਾ ਦੁੱਧ ਕਢਾ ਦਿਓ ਜੀ ਇਹ ਤੋਂ?
ਇਹ ਕਿ ਦੁੱਧ ਦੇਖ ਵੀ 18 ਕਿਲੋ ਦੀ ਆਪਾਂ ਗਰੰਟੀ ਲੈ ਲਾਂਗੇ।
ਠੀਕ ਹੈ, ਦੇਊਗੀ ਬਾਕੀ ਦੀ। ਤੇ ਦਿਨ ਕਿੰਨੇ ਬਾਕੀ ਆ?
ਨੋ ਇਹਨਾਂ ਦੀ ਦਿਨ ਇਹਦੇ ਹਲੇ 7 ਬਾਕੀ ਆ।
7 ਦਿਨ ਬਾਕੀ।
ਹਾਂ,
ਤੇ ਕੁਛ ਪਤਾ ਹੈਗਾ ਕੀ ਲੱਗਿਆ ਵਾ ਇਹਦੇ ਅੱਗੇ?
ਇਹ ਤਾਂ ਦੇਖੋ ਵੀ ਉਹ ਬੰਦਿਆਂ ਨੂੰ ਇੰਨੀ ਜਾਣਕਾਰੀ ਨਹੀਂ।
ਵੀ ਚੰਗਾ ਹੀ ਲੱਗਿਆ ਵਾ ਜਰਸੀ ਦਾ ਟੀਕਾ।
ਹਾਂ, ਜਰਸੀ ਦਾ ਟੀਕਾ ਚੰਗਾ ਲੱਗਾ ਵਾ, ਪਰ 99% ਮੈਨੂੰ ਚਾਂਸ ਹੈ ਬੱਚੂ ਹੀ ਦੇਣੀ।
ਠੀਕ ਹੈ ਜੀ, ਠੀਕ ਹੈ ਜੀ। ਬੱਚੀ ਨਾਲ ਹੀ ਤਿਆਰ ਹੋ ਜਾਂਦੀ ਜੀ ਸਾਲ 'ਚ ਫਿਰ ਜੇ ਦੇਤੀ, ਉਹ ਗੱਲ ਹੈਗੀ ਪ੍ਰਮਾਤਮਾ ਦੇ ਹੱਥ 'ਚ।
ਹਾਂ,
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਕੱਦ ਕਾਠ ਦੀਆਂ ਦੋਨੇ ਹੀ ਚੰਗੀਆਂ ਹਨਾ, ਕੋਈ ਉਵੇਂ ਨਹੀਂ ਹਿਮਾਚਲ ਵਾਲੀਆਂ ਨਹੀਂ ਹੈਗੀਆਂ।
ਪੂਰੀਆਂ ਓਟਿਆਂ ਨਹੀਂ, ਬਲੂੰਗੜੇ ਨਹੀਂ ਹੈ।
ਹੈ ਨਹੀਂ, ਠੀਕ ਹੈ ਜੀ।
ਹਾਂ,
ਤੇ ਜੇ ਕੋਈ ਕੱਦ ਕਾਠ ਛੋਟਾ ਹੋਵੇ ਮੈਂ ਬੋਲ ਦੇਣਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਕੀ ਡਿਮਾਂਡ ਆ ਵੀਰੇ ਭਰਪੂਰੇ ਦੀ?
ਇਹਦੀ ਵੀ ਅੱਜ ਕੱਚੀ ਦੇ ਹਿਸਾਬ ਨਾਲ ਆਪਾਂ ਬਸ ਤੂੰ ਤਾਂ ਤੈਨੂੰ ਪਤਾ ਹੀ 62-63 ਹਜ਼ਾਰ ਦੀ ਵਹਿੜ ਹੈ ਜੀ, ਆਪਾਂ 56,000 ਦੀ ਵਹਿੜ ਦੇ ਦਾਂਗੇ, ਛੋਟ ਸੱਪੇ ਵਾਲਾ ਮਾਨਤਾਨ।
ਬਸ ਜਾਇਜ਼ ਜਿਹਾ ਹੀ ਦੱਸ ਦੀ ਜਮਾ। ਮਾਨਤਾਨ। ਓਕੇ ਜੀ, ਤੇ ਨੰਬਰ ਫੇਰ ਬੋਲ ਦਿਓ ਜੀ।
99 154 66734, ਸੰਧੂ ਕਲਾਂ।
ਪਿੰਡ? ਠੀਕ ਹੈ ਜੀ। ਦੋਨੇ ਆਪਣਾ ਜ਼ਿਲ੍ਹਾ ਬਰਨਾਲਾ ਆ ਗਿਆ ਹਨਾ, ਤਹਿਸੀਲ ਤਪਾ ਆ ਗਿਆ।
ਹਾਂ, ਜ਼ਿਲ੍ਹਾ ਬਰਨਾਲਾ, ਤਪਾ ਪੈ ਜਾਂਦਾ।
ਠੀਕ ਹੈ ਜੀ। ਦੋ ਬੈੜਾਂ ਦੋਨੇ ਤੁਹਾਨੂੰ ਦਿਖਾਤੀਆਂ, ਸੂਈ ਸਵਾਈ ਦਿਖਾਤੀ। ਇਹਦਾ ਮੁੱਲ 67,000 ਆ ਜੀ, ਤੇ ਮਾਨਤਾਨ ਵਿੱਚੋਂ ਹੋਣਾ।
ਇਹ ਹਾਂ 67,000 ਕਰ ਦਾਂਗੇ।
ਠੀਕ ਹੈ ਜੀ। ਤੇ ਇੱਕ ਦਿਖਾਤੀ ਆਪਾਂ ਤੁਹਾਨੂੰ ਗੱਭਣ 56,000 ਚ।
ਹਾਂ।
ਠੀਕ ਹੈ ਜੀ, ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।